ਬਾਈ ਜੀ, ਅਕਸਰ ਤੁਸੀਂ ਛੋਟੇ-ਛੋਟੇ ਬੱਚਿਆਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀਆਂ ਹੋਣੀਆਂ, ਜਿਸ ਵਿੱਚ ਛੋਟੇ ਬੱਚੇ ਅਜਿਹੀ ਹਰਕਤ ਕਰ ਦਿੰਦੇ ਨੇ ਜਾਂ ਫਿਰ ਆਪਣੇ ਟੈਲੈਂਟ ਨੂੰ ਲੈ ਕੇ, ਜਿਸ ਨੂੰ ਲੋਕ ਪਸੰਦ ਕਰਦੇ ਨੇ ਅਤੇ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀਆਂ ਨੇ। ਇਹ ਵੀਡੀਓ ਵੀ ਉਦਾਂ ਦੀ ਏ, ਜਿਸ ਵਿੱਚ ਇੱਕ ਛੋਟਾ ਜਿਹਾ ਬੱਚਾ ਆਪਣੀ ਮੰਮੀ ਨੂੰ ਜਵਾਬ ਸਵਾਲ ਕਰਦਾ ਨਜ਼ਰ ਆਇਆ, ਜਿਸ ਵਿੱਚ ਉਹ ਆਪਣੇ ਮੰਮੀ ਦੇ ਨਾਲ ਆਪਣੇ ਮੰਮੀ ਦੀ ਅੰਗੇਜਮੈਂਟ ਵਾਲੀ ਐਲਬਮ ਵੇਖ ਰਿਹਾ ਹੁੰਦਾ ਹੈ, ਤਾਂ ਉਸ ਵਿੱਚ ਆਪਣੀ ਮੰਮੀ ਨੂੰ ਕੀ ਸਵਾਲ ਕਰਦਾ ਹੈ, ਉਹ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਅੱਗੇ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ। ਵੀਡੀਓ ਨੂੰ ਵੇਖ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜਰੂਰ ਕਰ ਦਿਓ ਜੀ।
ਕੀ ਹੋਇਆ ਕੀ ਆ? ਹੋਇਆ ਕੀ ਆ?
ਮੈਨੂੰ ਕੋਈ ਪਿਆਰ ਨਹੀਂ ਕਰਦਾ।
ਮੇਰੀ ਗੱਲ ਸੁਣੋ ਪੁੱਤਰ ਜੀ, ਇਹ ਮੰਮੀ ਦੀ ਤੇ ਇਹਦੋਂ ਤੇ ਮੰਮਾ ਦੇ ਇੰਗੇਜਮੈਂਟ ਹੋਈ ਸੀ ਮੰਮਾ ਦੀ, ਇਹਦੇ ਵਿੱਚੋਂ ਫੋਟੋ ਕਿੱਥੋਂ ਆਉਣੀ ਆ?
ਮੈਨੂੰ ਕੋਈ ਪਿਆਰ ਕਰਦਾ।
ਇਹ ਚ ਫੋਟੋ ਤਾਂ ਨਹੀਂ ਹੈਗੀ ਕਿਉਂਕਿ ਉਦੋਂ ਤੇ ਮੰਮਾ ਦੀ ਇੰਗੇਜਮੈਂਟ ਹੋਈ, ਤੁਸੀਂ ਬਾਬਾ ਜੀ ਕੋਲ ਹੀ ਅਜੇ।